ਹੁਣ ਡੀਸੀ ਸਾਹਿਬ ਖੜੇ ਨੇ, ਆਪਾਂ
ਟੁੱਟ ਗਿਆ ਤਾਂ ਬਹੁਤ ਮਾਰ ਪੈਣੀ ਆ ਆਪਣੇ।
ਇਹ ਸਾਰਾ ਹੀ ਪਰਲੇ ਪਰਲਾ ਨੀਵਾਂ ਜੀ ਸਾਰਾ।
ਸਾਰੇ ਨਿਮਾਣ ਆ ਜੀ, ਉਹ ਹਾੜੀ ਸਵਾੜ ਤੱਕ
ਬੁਲਾ ਲਓ ਉਹਨੂੰ, ਬੁਲਾ ਲਓ।
ਕਿੱਥੇ ਤੱਕ ਫੋਨ ਲਗਾਓ ਮਾੜਾ। ਇਹ Mangat ਤੇ ਉਧਰ ਬਾਇੜੇ ਬੁੜੇ ਸਾਰੇ ਨੀਵੇਂ ਨੀਵੇਂ ਤੁਰਦੇ ਜਾਂਦੇ ਜੀ।
ਕਾਸਾਬਾਦ, ਜਮਾਲਪੁਰ, ਸਾਰੇ
ਆ ਖੇਤ ਇਸ ਤੋਂ ਅੱਗੇ ਫਰਦਰ ਹੋਰ ਨੀਵੇਂ ਆ। ਹਾਂਜੀ।
ਬਹੁਤ। Dharti Tv ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਆ ਔਰ ਅਸੀਂ ਹਰ ਰੋਜ਼ ਦੀ ਤਰ੍ਹਾਂ ਜਿੱਦਾਂ ਕਿ ਤੁਹਾਨੂੰ ਆਪਣੇ ਚੈਨਲ ਦੇ ਰਾਹੀਂ ਅ, sasrali colony ਅ, ਜੋ ਕਿ ਸਤਲੁਜ ਬੰਨ, ਸਤਲੁਜ ਦਰਿਆ ਦਾ ਜੋ ਬੰਨ ਆ, ਉਸ ਦੀ ਨਿਤ ਖਬਰ ਦੇ ਰਹੇ ਹਾਂ। ਔਰ ਰਾਤ ਦੇ ਕਰੀਬ ਅ, ਜੇ ਸਮਾਂ ਦੇਖੀਏ ਤਾਂ ਅ, ਬਾਰਾਂ ਵੱਜ ਚੱਲੇ ਆ, ਗਿਆਰਾਂ ਵੱਜ ਕੇ ਛਪੰਜਾ ਮਿੰਟ ਹੋ ਚੁੱਕੇ ਆ ਔਰ ਇਸ ਬੰਨ ਦੇ ਉੱਤੇ ਮੌਜੂਦ ਆ ਔਰ ਤੁਹਾਨੂੰ ਦਿਖਾ ਰਹੇ ਆ ਕਿ ਸਾਡੇ ਨਾਲ ਇਲਾਕੇ ਦੇ ਨੌਜਵਾਨ ਮੌਜੂਦ ਨੇ। ਸੋ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਅ, ਕਿ ਇਹਨਾਂ ਨੂੰ ਕੀ ਕੀ ਸਮੱਸਿਆ ਆ ਰਹੀਆਂ ਆ ਤੇ ਕੀ ਕਹਿਣਾ ਚਾਹੁੰਦੇ ਹੋ ਭਾਜੀ?
ਸਤਿ ਸ਼੍ਰੀ ਅਕਾਲ ਵੀਰੇ, ਮੈਂ ਹੈਗਾ ਯਾਰ ਕਲੋਨੀ ਦਾ ਟਾਈਮ ਬਾਰਾਂ ਵੱਜ ਗਏ ਆ।
ਜੀ। ਜੀ।
ਠੀਕ ਆ, ਇਹਨਾਂ ਦੀ ਸਮੱਸਿਆ ਇਹ ਆ ਕਿ ਮਸ਼ੀਨ ਨਾ ਇੱਕ ਉਹ ਉਧਰ ਲੱਗੀ ਹੋਈ ਆ, ਪ੍ਰਸ਼ਾਸਨ ਨਾਲ ਇੱਕ ਮਸ਼ੀਨ ਲਾਈ ਆ, ਪਤਾ ਨਹੀਂ ਇੱਕ ਪਤਾ ਨਹੀਂ ਦੋ ਆ।
ਜੀ। ਜੀ।
ਠੀਕ ਹੈ, ਇਹਨਾਂ ਨੂੰ ਖਤਰਾ ਨਾ ਵੀਰੇ ਆ ਅੰਦਰੋਂ ਖਤਰਾ ਪੈ ਗਿਆ।
ਤੇ ਅੱਗੇ ਵੀ ਪਿੰਡ ਨੇ, ਅੱਗੇ ਵੀ ਪਿੰਡ ਨੇ,
ਇਹਨਾਂ ਦਾ ਪਿੰਡ- ਹਾਂ। ਇਹ ਇਹ ਹੈਗੇ ਮਾਂਗਟਾ ਦੇ ਵੀਰੇ, ਮਾਂਗਟਾ ਦੇ ਬੰਦੇ ਆ, ਇਹਨਾਂ ਨੂੰ ਪੁੱਛੋ। ਹਾਂਜੀ, ਇਹ ਵੀਰੇ ਮਾਂਗਟਾ ਦੇ ਬੰਦੇ ਆ, ਚਾਰ ਪੰਜ ਪਿੰਡ ਹੈਗੇ ਆ ਨਾ ਵੀਰੇ, ਚਾਰ ਪੰਜ ਪਿੰਡ ਆ ਵੀਰੇ।
ਪੱਚੀ ਤੀਹ ਪਿੰਡਾਂ ਦੀ ਮਾਰ ਪੈਣੀ ਆ।
ਬਸ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਕਿ ਇੱਕ ਪਾਸੇ ਲੱਗੇ ਹੋਏ ਆ, ਦੂਜੇ ਪਾਸੇ ਕੋਈ ਨਹੀਂ ਲੱਗਿਆ ਹੋਇਆ।
ਸੋ ਤੁਹਾਨੂੰ ਕੀ ਲੱਗਦਾ, ਕਿੰਨੇ ਦਿਨ ਤੋਂ ਤੁਸੀਂ ਇਸ ਪਾਸੇ ਆ ਰਹੇ ਹੋ, ਕਿੰਨੇ ਦਿਨਾਂ ਤੋਂ ਤੁਸੀਂ ਇਸ ਚੀਜ਼ ਨੂੰ?
ਵੀਰੇ ਸਾਨੂੰ ਚਾਰ ਪੰਜ ਦਿਨ ਹੋ ਗਏ ਆ ਬਸ ਇਹੀ ਕੰਮ ਨੂੰ ਭੱਜੀ ਜਾਂਦੇ ਆ।
ਜੀ।
ਆਹ ਦੇਖੋ ਤੁਹਾਡੇ ਸਾਹਮਣੇ ਫੁੱਟ ਡੇਢ ਫੁੱਟ ਰਹਿ ਗਿਆ ਇਹਦਾ ਪਾਣੀ, ਬਸ ਇੱਧਰ ਸ਼ੁਰੂ ਆ, ਕੋਈ ਇਹਦਾ ਅਰੇਂਜਮੈਂਟ ਨਹੀਂ ਹੈਗਾ। ਉਧਰ ਮਸ਼ੀਨਾਂ ਲੱਗੀਆਂ ਤੋਂ ਕੰਮ ਚੱਲੀ ਜਾਂਦਾ ਵਾ, ਇੱਧਰ ਕੋਈ ਅਰੇਂਜਮੈਂਟ ਨਹੀਂ ਹੈਗਾ।
ਸੋ ਤੁਹਾਨੂੰ ਦਿਖਾ ਰਹੇ ਹਾਂ ਕਿ ਲਗਾਤਾਰ ਅ, ਜੋ ਕੈਮਰਾਮੈਨ ਨੂੰ ਕਹੂੰਗਾ ਕਿ ਪਿੱਛੇ ਦੀਆਂ ਤਸਵੀਰਾਂ ਦਿਖਾਈਆਂ ਜਾਣ ਕਿ ਇਸ ਪਾਸੇ ਜਿਹੜਾ ਇਹ ਨੀਵਾਂ ਇਲਾਕਾ ਆ ਔਰ ਕਰੀਬ ਡੇਢ ਫੁੱਟ ਜਿਹੜਾ ਆ ਅ, ਬੰਨ ਤੋਂ ਇਹ ਰਹਿ ਗਿਆ ਆ ਔਰ ਜਿਸ ਕਰਕੇ ਕਿ ਨਾਲ ਦੇ ਪਿੰਡਾਂ ਦੇ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਆ ਕਿ ਕਿ ਉਧਰ ਕਿਤੇ ਨਾ ਕਿਤੇ ਇਹ ਪਾਣੀ ਜਿਹੜਾ ਅਗਰ ਇਧਰੋਂ ਬੰਨ ਟੁੱਟਦਾ ਆ ਤੇ ਨਾਲ ਵਾਲੇ ਪਿੰਡਾਂ ਦੇ ਉੱਤੇ ਮਾਰ ਕਰ ਸਕਦਾ। ਸੋ ਕੀ ਲੱਗਦਾ ਕਿ ਜੇ ਇਹ ਬੰਨ ਟੁੱਟਦਾ ਤੇ ਕਿੰਨ- ਕਿੰਨੀ ਕੁ ਦੂਰ ਤੱਕ ਇਹ ਮਾਰ ਹੋ ਸਕਦੀ ਹੈ?
ਵੀਰੇ ਇਹ ਜਿੰਨੇ ਵੀ ਤੇ ਨਾਲ ਪਿੰਡ ਹੈਗੇ ਆ, ਚੂੜਾਲ, Mangat, ਗਾਹਾਂ ਅੱਗੇ ਵੀ ਜਿੰਨੇ ਪਿੰਡ ਆ, ਪਾਣੀ ਗਾਹਾਂ ਨਿਕਲੂਗਾ ਵੀਰੇ ਇਹ।
ਤੁਸੀਂ ਜਿਸ ਤਰੀਕੇ ਕੀ ਦੇਖ ਰਹੇ ਹੋ ਕਿ ਇਸ ਟਾਈਮ ਵੀ ਪ੍ਰਸ਼ਾਸਨ ਮੌਜੂਦ ਆ, ਅ, ਤੁਸੀਂ ਆਪਣੇ ਤੌਰ ਤੇ ਕਦੀ ਗੱਲ ਨਹੀਂ ਕੀਤੀ ਇਹਨਾਂ ਨਾਲ?
ਵੀਰੇ ਇਹਨਾਂ ਨੂੰ ਇਸ ਕੋਲੇ ਖੜੇ ਆ, ਇਹਨਾਂ ਨੂੰ ਪਤਾ ਹੀ ਆ ਵੀਰੇ ਕੱਲ ਕੀ ਕਰਨੀ ਆ। ਇੱਥੇ ਦੇਖੀ ਜਾਂਦੇ ਵੀਰੇ, ਇਹ ਵੀ ਖੜੇ ਦੇਖੀ ਜਾਂਦੇ ਆ।
ਔਰ ਸੋ ਅਸੀਂ ਤੁਹਾਨੂੰ ਇਹ ਅ, ਜੋ ਪੂਰਾ ਮਾਹੌਲ ਦਿਖਾ ਰਹੇ ਹਾਂ ਆਪਣੇ ਚੈਨਲ ਦੇ ਰਾਹੀਂ ਔਰ ਹੋਰ ਵੀ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ। ਅ, ਤੁਸੀਂ ਕਿਹੜੇ ਪਿੰਡ ਤੋਂ ਭਾਜੀ?
ਵੀਰੇ ਸਾਡਾ Mangat ਪਿੰਡ ਆ, ਦਸ ਦਿਨ ਹੋ ਗਏ ਸਾਡੇ ਪਿੰਡੋਂ ਮਿੱਟੀ ਦੇ ਟਿੱਪਰ ਭਰ ਭਰ ਕੇ ਆਉਂਦੇ ਆ। Sasrali ਪਿੰਡ ਬੰਨ ਲਾਇਆ, ਸਾਡੇ ਪਿੰਡ ਦਾ ਸਾਰਾ ਸੰਯੋਗ ਹੈ ਇਹਦੇ 'ਚ।
ਜੀ।
ਟਿੱਪਰ ਸਾਡੇ ਪਿੰਡੋਂ ਆਉਂਦੇ ਆ ਭਰ ਭਰ ਕੇ। ਹੁਣ ਆ ਸਾਡੇ ਪਿੰਡ ਨੂੰ ਇੱਥੇ ਢਾਹ ਲੱਗੀ ਹੋਈ ਆ ਬੰਨ ਦੀ।
ਜੀ।
ਹੁਣ ਸਾਡੇ ਪਿੰਡ ਦੇ ਨਾਲ ਕੋਈ ਨਹੀਂ ਖੜਦਾ। ਦੇਖੋ ਇੱਧਰ ਆ, ਇੱਧਰ ਤੁਸੀਂ ਕੈਮਰਾ ਮਾਰ ਕੇ ਦੇਖੋ।
ਸੁਣਾਈ ਨਹੀਂ ਹੋ ਰਹੀ।
ਹਾਂ, ਇੱਥੇ ਸਾਡੇ ਪਿੰਡ ਦੀ ਸ- ਕੋਈ ਨਹੀਂ ਸੁਣ ਰਿਹਾ, ਇੱਥੇ ਕੋਈ ਬੰਨ ਦੇ ਨਾਲ ਸਾਡੇ ਨਾਲ ਕੋਈ ਨਹੀਂ ਖੜ ਰਿਹਾ। ਦੇਖੋ ਇੱਧਰ ਆ ਕੇ ਦੇਖੋ, ਸਿਰਫ ਡੇਢ ਫੁੱਟ ਦਾ ਰਹਿ ਗਿਆ ਪਾੜ। ਜੇ ਡੇਢ ਫੁੱਟ ਦਾ ਪਾੜ ਪੈ ਗਿਆ ਤੇ ਸਾਡੇ ਸਾਰਾ ਪਿੰਡ ਡੁੱਬ ਜਾਣਾ। ਕਾਸਾਬਾਦ ਤੱਕ, ਉਹ ਹਾੜੀ ਸਬਾੜ ਤੱਕ ਸਾਰੇ ਕਿਤੇ ਪਾਣੀ ਪਾਣੀ ਹੋ ਜਾਣਾ ਇੱਧਰ।
ਸਭ ਡੁੱਬੂ।
ਵੀਹ ਪਿੰਡਾਂ 'ਚ ਉਸ ਤੋਂ ਬਾਅਦ ਲੁਧਿਆਣੇ ਨੂੰ ਮਾਰਾ ਪੂਰੇ।
ਜਿੱਦਾਂ ਕਿ ਤੁਸੀਂ ਕਿਹਾ ਕਿ ਤੁਸੀਂ ਅ, ਟਿੱਪਰ ਆਪਣੇ ਪਿੰਡਾਂ ਚੋਂ ਵੀ ਲਿਆ ਰਹੇ ਆ, ਕਿ ਇਹ ਪਿੰਡ ਦੇ ਜਿਹੜੇ ਲੋਕ ਨੇ ਜਾਂ ਜਿਹੜੇ ਉੱਚ ਅਧਿਕਾਰੀ ਇੱਥੇ ਆਉਂਦੇ ਆ, ਤੁਸੀਂ ਉਹਨਾਂ ਦੇ ਨਾਲ ਕੋਈ ਆਪਣਾ ਰਾਬਤਾ ਕਾਇਮ ਨਹੀਂ ਕਰ ਰਹੇ, ਕੋਈ ਉਹਨਾਂ ਦੇ ਨਾਲ ਸਟ੍ਰੈਟਜੀ ਨਹੀਂ ਬਣਾ ਰਹੇ?
ਵੀਰੇ, ਇੱਥੇ ਕੋਈ ਕਿਸੇ ਦੀ ਗੱਲ ਨਹੀਂ ਸੁਣ ਰਿਹਾ, ਨਾ ਇੱਥੇ ਗੱਡੀਆਂ ਅੱਗੇ ਤੱਕ ਕੋਈ ਨਹੀਂ ਆ ਰਹੀਆਂ। ਸਾਡੀਆਂ ਟਿੱਪਰ ਭਰੇ ਖੜੇ ਆ, ਟਰਾਲੀਆਂ ਸਾਡੀਆਂ ਥੈਲੇ ਭਰ ਕੇ ਟਰਾਲੀਆਂ ਭਰੀਆਂ ਖੜੀਆਂ ਨੇ ਪਿੱਛੇ ਤੱਕ। ਇੱਥੇ ਪ੍ਰਸ਼ਾਸਨ ਦੀਆਂ ਗੱਡੀਆਂ ਖੜੀਆਂ ਨੇ ਮੂਹਰੇ, ਇੱਥੇ ਕੋਈ ਗੱਡੀ ਅੱਗੇ ਨਹੀਂ ਆ ਰਹੀ, ਸਾਰੀਆਂ ਗੱਡੀਆਂ ਪਿੱਛੇ ਰੁਕੀਆਂ, ਜਾਮ ਲੱਗਿਆ ਹੋਇਆ। ਅਸੀਂ ਇੱਥੇ ਥੈਲੇ ਲਾਉਣੇ ਸੀਗੇ, ਸਾਡੀਆਂ ਗੱਡੀਆਂ ਪਿੱਛੇ ਖੜੀਆਂ ਨੇ ਭਰੀਆਂ ਹੋਈਆਂ ਥੈਲਿਆਂ ਦੀਆਂ, ਮਿੱਟੀ ਦੇ ਭਰੇ ਹੋਏ ਥੈਲੇ। ਇੱਥੇ ਕੋਈ ਅੱਗੇ ਨਹੀਂ ਆਉਣ ਦੇ ਰਿਹਾ ਸਾਨੂੰ।
ਕਿੰਨ- ਕਿੰਨੀ ਦੇਰ ਹੋ ਗਈ ਗੱਡੀਆਂ ਪਿੱਛੇ?
ਸਾਨੂੰ ਘੱਟੋ ਘੱਟ ਦੋ ਘੰਟੇ ਹੋ ਗਏ, ਸਾਨੂੰ ਦੋ ਤਿੰਨ ਘੰਟੇ ਹੋ ਗਏ ਸਾਨੂੰ, ਗੱਡੀਆਂ ਪਿੱਛੇ ਹੀ ਖੜੀਆਂ ਨੇ ਸਾਡੀਆਂ ਸਾਰੀਆਂ, ਮਿੱਟੀ ਦੇ ਟਿੱਪਰ ਭਰੇ ਪਿੱਛੇ ਖੜੇ ਆ।
ਕੀ ਦਿੱਕਤ ਕੀ ਆ ਰਹੀ ਤੁਹਾਨੂੰ?
ਵੀਰੇ, ਦਿੱਕਤ ਆ ਜਿੰਨੀਆਂ ਗੱਡੀਆਂ ਸਾਰੇ ਪ੍ਰਸ਼ਾਸਨ ਦੀਆਂ ਗੱਡੀਆਂ ਉੱਥੇ ਖੜੀਆਂ ਨੇ ਤੇ ਟਿੱਪਰ ਸਾਡੇ ਗੱਡੀਆਂ ਜਿੰਨੀਆਂ ਵੀ ਅ, ਭਰੀਆਂ ਹੋਈਆਂ ਨੇ ਸਾਰੀਆਂ ਇੱਦਾਂ ਹੀ ਖੜੀਆਂ ਰਸਤੇ 'ਚ।
ਜੀ।
ਅਸੀਂ ਚਾਹੁੰਦੇ ਵੀ ਇੱਥੇ ਪਹੁੰਚ ਜਾਣਾ, ਇਹਦਾ ਕੋਈ ਹੱਲ ਹੋ ਜਾਵੇ ਜਾਂ ਜੇਸੀਬੀ ਨਾਲ ਚੱਕ ਕੇ ਲਵਾ ਦਾਂਗੇ, ਕੋਈ ਨਾ ਕੋਈ ਹੱਲ ਹੋ ਜਾਵੇ। ਕੋਈ ਹੱਲ ਨਹੀਂ ਹੋ ਰਿਹਾ ਇਹਦਾ। ਆਰਾਮ ਨਾਲ ਸਾਰੇ ਇੱਥੇ ਖੜੇ ਦੇ- ਦੇਖੀ ਜਾਂਦੇ ਆ ਵੀ ਕੀ ਹੋ ਰਿਹਾ।
ਜੀ ਭਾਜੀ।
ਬਾਈ, ਰੇਤਾ ਚੱਕੇ ਇਹਨਾਂ ਨੇ, ਭੁਗਤਣਾ ਸਾਨੂੰ ਪੈਣਾ।
ਆਲੇ ਦੁਆਲੇ ਮਾਰ
ਸਾਰਾ ਰੇਤਾ ਇਹਨਾਂ ਨੇ ਪਿੰਡਾਂ ਨੇ ਚੱਕਿਆ, ਭੁਗਤਾਂਗੇ ਅਸੀਂ।
ਕਿ ਅ, ਜੇ ਆਪਾਂ ਅੱਜ ਦੀ ਗੱਲ ਕਰੀਏ, ਕਿਤੇ ਨਾ ਕਿਤੇ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ। ਜੇ ਆਪਾਂ ਇਸ ਗੱਲ ਨੂੰ ਛੱਡ ਕੇ ਇਕੱਠੇ
ਸਾਡੇ ਤਾਂ ਅੱਜ ਅੱਜ ਮਾਹੌਲ ਖਰਾਬ ਹੋਇਆ ਸਾਡੇ, ਸਾਨੂੰ ਦਸ ਦਿਨ ਹੋ ਗਏ ਇੱਥੇ ਰੋਜ਼ ਆਉਨੇ ਅਸੀਂ, ਠੀਕ ਹੈ। ਅਸੀਂ ਸਾਨੂੰ ਇਹਨਾਂ ਦਾ ਸਾਡੇ ਵਾਲਾ ਮਾਹੌਲ ਤਾਂ ਅੱਜ ਖਰਾਬ ਹੋਇਆ, ਇਹਨਾਂ ਦਾ ਮੌਕਾ ਸੀ, ਸਾਨੂੰ ਨਾਲ ਸਹਿਯੋਗ ਦਿੰਦੇ, ਠੀਕ ਹੈ। ਇਹ ਸਾਨੂੰ ਹੁਣ ਰੋਜ਼ ਅਸੀਂ ਆਉਂਦੇ ਆ ਉਧਰ, ਪਹਿਲਾਂ ਮਾਹੌਲ ਖਰਾਬ ਸੀ, ਅਸੀਂ ਰੋਜ਼ ਸੇਵਾ ਕਰਾ ਕੇ ਜਾਂਦੇ, ਰੋਜ਼ ਡੇਲੀ ਆਉਂਦੇ ਆ, ਠੀਕ ਹੈ। ਇਹਨਾਂ ਦਾ ਕੋਈ ਬੰਦਾ ਨਹੀਂ ਆਇਆ ਹਜੇ ਤੱਕ।
ਅਗਲਾ ਕੈਮਰਾ ਘੁਮਾ ਦੀ ਮਗਰ।
ਸੋ ਜਿੱਦਾਂ ਕਿ ਤੁਹਾਨੂੰ
ਪ੍ਰਸ਼ਾਸਨ ਦਾ ਯਾਰ ਕੋਈ ਬੰਦਾ ਨਹੀਂ ਹੁੰਦਾ, ਦਿਨੇ ਹੁੰਦੇ ਆ ਬੰਦੇ, ਠੀਕ ਆ, ਉਹ ਆਪਣਾ ਸੰਯੋਗ ਹੁੰਦਾ। ਦਸ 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 ਪੰਦਰਾਂ ਪਿੰਡਾਂ ਦੇ ਲੋਕ ਹੁੰਦੇ ਆ ਜੀ, ਮੁੰਡੇ ਹੁੰਦੇ ਆ, ਠੀਕ ਆ। ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਹੁੰਦਾ। ਹੁਣ ਉਹ ਖੜੀ ਹੋਈ ਸੀ, ਅੱਧਾ ਬੂਟ ਖਾ ਕੇ ਬੈਠ ਖੜੀ।
ਵੀਰੇ, ਆ ਦੋ ਬੰ- ਦੋ ਤਿੰਨ ਬੰਦੇ ਖੜੇ ਆ ਸਸਰਾਲੀ ਪਿੰਡ ਦੇ, ਹੋਰ ਇੱਥੇ ਕੋਈ ਬੰਦਾ ਨਹੀਂ ਹੈਗਾ। ਅਸੀਂ ਜਦੋਂ ਸਸਰਾਲੀ ਪਿੰਡ ਦਾ ਬੰਨ ਲਾਇਆ, ਅਸੀਂ ਸਾਰੇ Mangat ਪਿੰਡ ਦੇ ਜੋ ਵੀ ਆਲੇ ਦੁਆਲੇ ਦੇ ਪਿੰਡਾਂ ਦੇ ਅਸੀਂ ਲੌਸਮੈਂਟਾਂ ਕਰਾਈਆਂ, ਅਸੀਂ ਸਾਰੇ ਮੁੰਡੇ ਲੈ ਕੇ ਆਏ ਆ ਇੱਥੇ। ਹੁਣ ਸਾਡੇ ਪਿੰਡ ਨੂੰ ਇੱਥੇ ਢਾਹ ਲੱਗੀ ਹੋਈ ਹੈ, ਇੱਥੇ ਕੋਈ ਨਹੀਂ ਖੜਾ, ਦੇਖ ਲਓ ਆਗੇ।
ਜੀ।
ਸਾਡੇ ਪਿੰਡ ਦਾ ਕੋਈ ਨਹੀਂ ਸਾਥ ਦੇ ਰਿਹਾ ਇੱਥੇ। ਆ ਬੰਨ ਟੁੱਟ ਗਿਆ ਤੇ ਇੱਥੇ ਸਾਰੇ ਪਾਣੀ ਪਾਣੀ ਹੋ ਜਾਣਾ ਸਾਡੇ ਪਿੰਡਾਂ ਕਨੀ।
ਜੀ, ਸੋ ਜਿੱਦਾਂ ਕਿ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਰਾਹੀਂ ਦਿਖਾ ਰਹੇ ਹਾਂ ਕਿ ਅ, ਜੋ ਨਾਲ ਦਾ ਪਿੰਡ ਆ, sasrali colony ਦੇ ਨਾਲ ਲੱਗਦਾ ਪਿੰਡ Mangat, ਸੋ Mangat ਪਿੰਡ ਦੇ ਲੋਕ ਜਿਹੜੇ ਆ ਉਹ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਆ ਔਰ ਲਗਾਤਾਰ ਉਹਨਾਂ ਵੱਲੋਂ ਅ, ਜੋ ਇੱਥੇ ਸਹਿਯੋਗ ਕੀਤਾ ਜਾ ਰਿਹਾ। ਔਰ ਅੱਜ ਇਹਨਾਂ ਦੇ ਵਿੱਚ ਇਹ ਰੋਸ ਪਾਇਆ ਜਾ ਰਿਹਾ ਕਿ ਕਿਤੇ ਨਾ ਕਿਤੇ ਜੇ ਅਗਰ ਇਸ ਪਾਸੇ ਦਾ ਬੰਨ ਟੁੱਟਦਾ ਆ ਤੇ ਇਹਨਾਂ ਦੇ ਪਿੰਡ ਨੂੰ ਖਤਰਾ ਆ। ਔਰ ਤੁਸੀਂ ਦੇਖ ਸਕਦੇ ਕਿ ਇਸ ਪਾਸੇ ਜੇ ਆਪਾਂ ਗੱਲ ਕਰੀਏ ਤੇ ਲਗਾਤਾਰ ਪ੍ਰਸ਼ਾਸਨ ਵੱਲੋਂ ਕੋਸ਼ਿਸ਼ਾਂ ਜਾਰੀ ਆ ਕਿ ਜਿਹੜਾ ਅ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਕਿਸੇ ਨਾ ਕਿਸੇ ਤਰੀਕੇ ਪਾਣੀ ਨੂੰ ਠੱਲ ਪਾਈ ਜਾਵੇ।